ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਸੀਂ ਇਸ ਕਹਾਣੀ ਨੂੰ ਵੀ ਜ਼ਰੂਰ ਸੁਣੋਗੇ। ਤਾਂ ਸ਼ੁਰੂ ਕਰਦੇ ਹਾਂ ਜੀ ਇਹ ਕਹਾਣੀ। ਮਾਂ, ਤੈਨੂੰ ਕਸਮ ਹੈ, ਅੱਜ ਤੋਂ ਬਾਅਦ ਜੇ ਤੂੰ ਵੀਰੇ ਦੇ ਬੂਹੇ ਤੇ ਗਈ ਤਾਂ ਉਹ ਤੇਰੇ ਲਈ ਮਰ ਗਿਆ। ਤੂੰ ਬਸ ਇਹੀ ਸਮਝ ਕੇ ਤੇਰੀ ਇੱਕ ਹੀ ਧੀ ਹੈ, ਭੁੱਲ ਜਾ ਆਪਣੇ ਪੁੱਤ ਨੂੰ। ਤੂੰ ਆਪਣੀ ਜ਼ਿੰਮੇਦਾਰੀ ਪੂਰੀ ਕਰ ਦਿੱਤੀ, ਤੂੰ ਉਸਦਾ ਵਿਆਹ ਕਰ ਦਿੱਤਾ, ਕੰਮ ਖਤਮ। ਰਣਜੀਤ ਕੌਰ ਕਹਿੰਦੀ, ਮੇਰੀ ਧੀਏ ਰੋ ਨਾ, ਮੈਂ ਖੁਸ਼ ਹਾਂ, ਤੂੰ ਮੇਰੀ ਚਿੰਤਾ ਨਾ ਕਰ, ਤੂੰ ਆਪਣੇ ਆਪ ਧਿਆਨ ਦੇ। ਦੇਖ, ਖੂਨ ਦੇ ਰਿਸ਼ਤੇ ਹੀ ਬਸ ਆਪਣੇ ਨਹੀਂ ਹੁੰਦੇ। ਅਗਰ ਇਨਸਾਨ ਦਾ ਵਿਹਾਰ ਚੰਗਾ ਹੋਵੇ ਤਾਂ ਆਂਢੀ ਗੁਆਂਢੀ ਵੀ ਆਪਣੇ ਤੋਂ ਜ਼ਿਆਦਾ ਪਿਆਰ ਕਰਦੇ ਨੇ। ਮੇਰੇ ਨਾਲ ਵੀ ਤਾਂ ਅੱਜ ਉਹੀ ਹੋਇਆ ਨਾ। ਕਹਿੰਦੇ ਹੋਏ ਰੋ ਪਈ ਰਣਜੀਤ ਕੌਰ। ਦਰਅਸਲ ਰਣਜੀਤ ਕੌਰ ਸਵੇਰ ਤੋਂ ਬਹੁਤ ਉਦਾਸ ਸੀ। ਉਸਨੇ ਆਪਣੇ ਆਪ ਨੂੰ ਘਰੇ ਬੰਦ ਕਰ ਲਿਆ ਸੀ। ਸਵੇਰ ਦੀ ਇੱਕ ਵਾਰ ਵੀ ਅੰਦਰੋਂ ਬਾਹਰ ਨਾ ਨਿਕਲੀ ਤੇ ਨਾ ਹੀ ਕਿਸੇ ਨਾਲ ਗੱਲ ਕੀਤੀ, ਨਾ ਹੀ ਫੋਨ ਤੇ ਗੱਲ ਕੀਤੀ। ਬਿਲਕੁਲ ਹੀ ਗੁੰਮਸੁੰਮ ਜਿਹੀ ਸਵੇਰ ਦੀ ਵਾਰ-ਵਾਰ ਫੋਨ ਨੂੰ ਹੀ ਦੇਖੀ ਜਾ ਰਹੀ ਸੀ। ਦਰਵਾਜ਼ੇ ਦੇ ਵੱਲ ਦੇਖਦੀ, ਇਸ ਉਮੀਦ ਨਾਲ ਕਿ ਉਸਦਾ ਪੁੱਤ ਆਵੇਗਾ ਜਾਂ ਉਸਨੂੰ ਫੋਨ ਕਰੇਗਾ। ਸਵੇਰ ਤੋਂ ਸ਼ਾਮ ਹੋ ਗਈ, ਨਾ ਪੁੱਤ ਆਇਆ, ਨਾ ਪੁੱਤ ਦਾ ਫੋਨ ਆਇਆ। ਰਣਜੀਤ ਕੌਰ ਨੇ ਅੱਜ ਸਵੇਰ ਤੋਂ ਕੁਝ ਵੀ ਨਹੀਂ ਖਾਧਾ ਸੀ। ਜਦੋਂ ਮਨ ਹੀ ਠੀਕ ਨਹੀਂ ਤਾਂ ਭੁੱਖ ਪਿਆਸ ਵੈਸੇ ਹੀ ਨਹੀਂ ਲੱਗਦੀ। ਜਦੋਂ ਤੋਂ ਪੁੱਤ ਦਾ ਸਟੇਟਸ ਦੇਖਿਆ ਹੈ, ਉਦੋਂ ਦੀ ਹੀ ਬੜੀ ਦੁਖੀ ਹੈ, ਪਰੇਸ਼ਾਨ ਬੈਠੀ ਰੋ ਰਹੀ ਸੀ, ਕਿਉਂਕਿ ਅੱਜ ਦਾ ਦਿਨ ਮਾਂ ਦਾ ਦਿਨ ਹੁੰਦਾ ਹੈ। ਅੱਜ ਮਦਰਸ ਡੇ ਸੀ। ਰਣਜੀਤ ਕੌਰ ਨੂੰ ਉਮੀਦ ਸੀ ਕਿ ਉਸਦਾ ਮੁੰਡਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਸਨੂੰ ਮਦਰਸ ਡੇ ਵਿਸ਼ ਕਰੇਗਾ, ਪਰ ਇਹ ਸ਼ਾਇਦ ਉਸ ਦਾ ਸੁਪਨਾ ਸੀ, ਕਿਉਂਕਿ ਬੇਟਾ ਤਾਂ ਹੁਣ ਕਿਤੇ ਹੋਰ ਹੀ ਬਿਜ਼ੀ ਸੀ। ਸਵੇਰੇ ਜਿਵੇਂ ਹੀ ਰਣਜੀਤ ਕੌਰ ਨੇ ਆਪਣੇ ਮੁੰਡੇ ਦੇ ਫੋਨ ਤੇ ਸਟੇਟਸ ਦੇਖਿਆ, ਆਪਣੀ ਪਤਨੀ ਦੇ ਨਾਲ ਉਸਦੀ ਮਾਂ ਨੂੰ ਮਦਰਸ ਡੇ ਸਰਪ੍ਰਾਈਜ਼ ਪਾਰਟੀ ਦੇ ਰਿਹਾ ਹੈ, ਆਪਣੀ ਸੱਸ ਤੋਂ ਕੇਕ ਕਟਵਾ ਰਿਹਾ ਹੈ, ਸਾਰੇ ਜਾਣੇ ਨਾਲ ਖਾਣਾ ਖਾ ਰਹੇ ਨੇ, ਮਜ਼ੇ ਕਰ ਰਹੇ ਨੇ। ਜੋ ਦੇਖ ਕੇ ਰਣਜੀਤ ਕੌਰ ਦੇ ਮਨ ਵਿੱਚ ਇੱਕ ਦਰਦ ਜਿਹਾ ਉੱਠਿਆ, ਅੱਖਾਂ ਵਿੱਚ ਹੰਝੂ ਆਉਣੇ ਹੀ ਸੀ। ਆਪਣੀ ਖੁਦ ਦੀ ਮਾਂ ਨੂੰ ਛੱਡ ਕੇ ਪਤਨੀ ਦੀ ਮਾਂ ਤੇ ਇੰਨਾ ਪਿਆਰ ਜੋ ਲੁਟਾ ਰਿਹਾ ਸੀ। ਰਣਜੀਤ ਕੌਰ ਫੋਨ ਦੇਖਦੇ-ਦੇਖਦੇ ਹੀ ਯਾਦਾਂ ਦੀ ਦੁਨੀਆ ਵਿੱਚ ਖੋ ਗਈ।
ਜਦੋਂ ਉਸਨੇ ਦੋਨੇ ਬੱਚੇ ਛੋਟੇ ਸੀ, ਮੁਸ਼ਕਲ ਨਾਲ 8 ਤੇ 12 ਸਾਲ ਦੇ, ਅਤੇ ਉਦੋਂ ਉਹਨਾਂ ਦੇ ਪਾਪਾ ਅਚਾਨਕ ਹੀ ਇੱਕ ਛੋਟੀ ਜਿਹੀ ਬਿਮਾਰੀ ਕਰਕੇ ਉਹਨਾਂ ਨੂੰ ਛੱਡ ਕੇ ਚਲੇ ਗਏ। ਸਹੁਰੇ ਵੀ ਕੁਝ ਸਾਲ ਤਾਂ ਉਹਨਾਂ ਨੂੰ ਸੰਭਾਲਦੇ ਰਹੇ, ਪਰ ਸੱਸ ਸਹੁਰੇ ਦੇ ਮਰਨ ਤੋਂ ਬਾਅਦ ਜੇਠ ਤੇ ਦਿਓਰ ਨੇ ਮਿਲ ਕੇ ਉਹਨਾਂ ਨੂੰ ਅਲੱਗ ਕਰ ਦਿੱਤਾ। ਜਦੋਂ ਤੱਕ ਸੱਸ ਸਹੁਰਾ ਸੀ, ਉਦੋਂ ਤੱਕ ਰਣਜੀਤ ਕੌਰ ਨੂੰ ਕੋਈ ਵੀ ਚਿੰਤਾ ਨਹੀਂ ਸੀ, ਕਿਉਂਕਿ ਉਹਨਾਂ ਨੇ ਸਾਰਾ ਕੁਝ ਸੰਭਾਲ ਰੱਖਿਆ ਸੀ। ਪਰ ਉਹਨਾਂ ਦੇ ਨਾ ਹੋਣ ਤੋਂ ਬਾਅਦ ਹੁਣ ਸਾਰੀ ਜ਼ਿੰਮੇਵਾਰੀ ਰਣਜੀਤ ਕੌਰ ਤੇ ਖੁਦ 'ਤੇ ਸੀ। ਬੱਚੇ ਛੋਟੇ ਸੀ, ਇਸ ਕਰਕੇ ਸਾਰਾ ਦਿਨ ਕਿਤੇ ਨੌਕਰੀ ਵੀ ਨਹੀਂ ਕਰ ਸਕਦੀ ਸੀ। ਇਸ ਲਈ ਬੱਚਿਆਂ ਦੇ ਨਾਲ ਹੀ ਉਸਨੇ ਸਕੂਲ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਬੱਚਿਆਂ ਨੂੰ ਸਵੇਰੇ ਲੈ ਕੇ ਸਕੂਲ ਜਾਂਦੀ ਤੇ ਸ਼ਾਮ ਨੂੰ ਬੱਚਿਆਂ ਨੂੰ ਨਾਲ ਲੈ ਕੇ ਘਰ ਆਉਂਦੀ। ਜ਼ਿੰਮੇਵਾਰੀ ਦੇ ਚੱਕਰ ਵਿੱਚ, ਬੱਚਿਆਂ ਦੇ ਚੱਕਰ ਵਿੱਚ ਖੁਦ ਨੂੰ ਹੀ ਭੁੱਲ ਗਈ ਸੀ ਰਣਜੀਤ ਕੌਰ। ਰਣਜੀਤ ਕੌਰ ਦੀ ਧੀ ਰੁਪਿੰਦਰ ਆਪਣੇ ਭਰਾ ਜਸਕਰਨ ਤੋਂ 4 ਸਾਲ ਵੱਡੀ ਸੀ। ਇਸ ਲਈ 15 ਸਾਲ ਦੀ ਉਮਰ ਵਿੱਚ ਹੀ ਮਾਂ ਦੀ ਤਕਲੀਫ਼ ਨੂੰ ਦੇਖ ਕੇ ਉਸਨੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕਰ ਦਿੱਤਾ। 2 ਸਾਲ ਬਾਅਦ ਉਸਨੇ ਵੀ ਜੌਬ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਦੋਨੇ ਮਾਂ ਧੀ ਮਿਲ ਕੇ ਘਰ ਵਧੀਆ ਚਲਾ ਰਹੀਆਂ ਸੀ, ਤਾਂ ਦੋਨਾਂ ਦੀ ਖੁਆਇਸ਼ ਸੀ ਕਿ ਜਸਕਰਨ ਪੜ੍ਹ ਲਿਖ ਕੇ ਇੱਕ ਵਧੀਆ ਆਦਮੀ ਬਣੇ। ਇਸ ਲਈ ਉਹਨਾਂ ਨੇ ਇੱਕ ਵਧੀਆ ਪ੍ਰਾਈਵੇਟ ਸਕੂਲ ਵਿੱਚ ਜਸਕਰਨ ਦੀ ਐਡਮਿਸ਼ਨ ਕਰਾ ਦਿੱਤੀ। ਫੀਸ ਵੀ ਬਹੁਤ ਸੀ, ਪਰ ਇੱਕ ਜਨੂੰਨ ਸੀ, ਜਿਸ ਦੇ ਚੱਲਦੇ ਰਣਜੀਤ ਕੌਰ ਅਤੇ ਰੁਪਿੰਦਰ ਦੋਨੇ ਜਸਕਰਨ ਦੀ ਪੜ੍ਹਾਈ ਵਿੱਚ ਕੋਈ ਕਮੀ ਨਹੀਂ ਰੱਖਣਾ ਚਾਹੁੰਦੀਆਂ ਸੀ ਅਤੇ ਹੋਰ ਵੀ ਉਹੀ ਉਸਦੀ ਮਿਹਨਤ ਰੰਗ ਲਿਆਈ। ਇੱਕ ਦਿਨ ਜਸਕਰਨ ਨੂੰ ਵਧੀਆ ਪੋਸਟ 'ਤੇ ਸਰਕਾਰੀ ਨੌਕਰੀ ਮਿਲ ਗਈ। ਫਿਰ ਜਾ ਕੇ ਦੋਨਾਂ ਮਾਂ ਧੀ ਨੇ ਸੁੱਖ ਦਾ ਸਾਹ ਲਿਆ ਸੀ। ਧੀ ਜੌਬ ਕਰਦੀ ਸੀ, ਪੁੱਤ ਨੂੰ ਵੀ ਵਧੀਆ ਨੌਕਰੀ ਮਿਲ ਗਈ ਸੀ। ਇਸ ਲਈ ਰਣਜੀਤ ਕੌਰ ਨੇ ਰੁਪਿੰਦਰ ਦਾ ਵਿਆਹ ਕਰ ਦਿੱਤਾ ਤੇ ਜਸਕਰਨ ਲਈ ਕੁੜੀ ਵੇਖਣੀ ਸ਼ੁਰੂ ਕਰ ਦਿੱਤੀ। ਪਰ ਜਸਕਰਨ ਨੇ ਆਪਣੇ ਆਫਿਸ ਵਿੱਚ ਕੰਮ ਕਰਨ ਵਾਲੀ ਹਰਮਨ ਨਾਲ ਵਿਆਹ ਕਰਾ ਲਿਆ, ਜਿਸ ਨੂੰ ਰਣਜੀਤ ਕੌਰ ਨੇ ਸਵੀਕਾਰ ਕਰ ਲਿਆ। ਉਸਨੇ ਸੋਚਿਆ, ਜਦੋਂ ਬੱਚੇ ਰਾਜ਼ੀ ਨੇ ਤਾਂ ਮੈਂ ਕੀ ਕਰ ਸਕਦੀ ਹਾਂ। ਰਣਜੀਤ ਕੌਰ ਨੂੰ ਲੱਗਿਆ ਕਿ ਹੁਣ ਪੁੱਤ ਅਤੇ ਨੂੰਹ ਦੋਨੇ ਹੀ ਵਧੀਆ ਨੌਕਰੀ 'ਤੇ ਨੇ। ਹੁਣ ਉਸਦੇ ਦੁੱਖ ਦੇ ਦਿਨ ਖਤਮ ਹੋ ਗਏ। ਹੁਣ ਉਹ ਸੁੱਖ ਨਾਲ ਆਪਣੇ ਪੁੱਤ ਅਤੇ ਨੂੰਹ ਦੇ ਨਾਲ ਬਚੀ ਖੁਚੀ ਜ਼ਿੰਦਗੀ ਕੱਢ ਲਏਗੀ। ਪਰ ਸ਼ਾਇਦ ਇੰਨੀਆਂ ਤਕਲੀਫ਼ਾਂ ਝੱਲਣ ਤੋਂ ਬਾਅਦ ਵੀ ਅਜੇ ਉਸ ਦੀ ਕਿਸਮਤ ਵਿੱਚ ਹੋਰ ਵੀ ਤਕਲੀਫ਼ਾਂ ਬਚੀਆਂ ਸੀ। ਨੂੰਹ ਨੇ ਆਉਂਦੇ ਹੀ ਰਣਜੀਤ ਕੌਰ ਨੂੰ ਘਰ ਦਾ ਨੌਕਰ ਬਣਾ ਦਿੱਤਾ। ਰਣਜੀਤ ਕੌਰ ਘਰ ਦਾ ਸਾਰਾ ਕੰਮ ਕਰਦੀ ਸੀ, ਉਹ ਵੀ ਖੁਸ਼ੀ-ਖੁਸ਼ੀ ਕਰਦੀ ਸੀ। ਉਸਦੇ ਮਨ ਵਿੱਚ ਇਹ ਗੱਲ ਸੀ ਕਿ ਪੁੱਤ ਨੂੰਹ ਦੋਨੇ ਨੌਕਰੀ 'ਤੇ ਚਲੇ ਜਾਂਦੇ ਨੇ, ਫਿਰ ਸਾਰਾ ਦਿਨ ਬੈਠੀ ਰਹਿਣਾ ਚੰਗਾ ਨਹੀਂ ਹੁੰਦਾ ਕਿ ਆਪਣੇ ਘਰ ਦਾ ਕੰਮ ਹੀ ਕਰ ਲਵਾਂ। ਉਸ ਦੀ ਸੋਚ ਬਹੁਤ ਵਧੀਆ ਸੀ, ਪਰ ਹਰਮਨ ਨੇ ਕਦੇ ਵੀ ਰਣਜੀਤ ਕੌਰ ਨੂੰ ਪਸੰਦ ਨਹੀਂ ਕੀਤਾ। ਉਸ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਉਹ ਉਸ ਲਈ ਕੰਡੇ ਦੀ ਤਰ੍ਹਾਂ ਹੈ। ਜਸਕਰਨ ਅਤੇ ਹਰਮਨ ਦਾ ਆਫ਼ਿਸ ਤੋਂ ਘਰ ਸਿਰਫ਼ 10 ਕਦਮ ਦੀ ਦੂਰੀ 'ਤੇ ਹੀ ਸੀ। ਇਸ ਲਈ ਦੁਪਹਿਰ ਨੂੰ ਲੰਚ ਟਾਈਮ ਵੀ ਦੋਨੇ ਖਾਣਾ ਖਾਣ ਘਰੇ ਆ ਜਾਂਦੇ ਸੀ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਰਣਜੀਤ ਕੌਰ ਗਰਮਾ-ਗਰਮ ਖਾਣਾ ਬਣਾ ਕੇ ਰੱਖਦੀ। ਹੌਲੀ-ਹੌਲੀ ਹਰਮਨ ਰਣਜੀਤ ਕੌਰ ਦੇ ਬਣਾਏ ਖਾਣੇ ਵਿੱਚ ਕਮੀਆਂ ਕੱਢਣ ਲੱਗੀ। ਇੱਕ ਦਿਨ ਰਣਜੀਤ ਕੌਰ ਨੇ ਜਸਕਰਨ ਦੀ ਪਸੰਦ ਦਾ ਖਾਣਾ ਬਣਾਇਆ ਤੇ ਉਹਨਾਂ ਦਾ ਇੰਤਜ਼ਾਰ ਕਰਨ ਲੱਗੀ। 1 ਵੱਜ ਗਿਆ, 2 ਵੱਜ ਗਏ, ਪਰ ਜਸਕਰਨ ਦਾ ਕੁਝ ਅਤਾ-ਪਤਾ ਹੀ ਨਹੀਂ ਸੀ। ਨਾ ਹੀ ਦੋਨਾਂ ਵਿੱਚੋਂ ਕਿਸੇ ਦਾ ਫੋਨ ਹੀ ਲੱਗ ਰਿਹਾ ਸੀ। ਰਣਜੀਤ ਕੌਰ ਪਰੇਸ਼ਾਨ ਹੋ ਗਈ ਤੇ ਬਿਨਾਂ ਖਾਣਾ ਖਾਧੇ ਹੀ ਉਹ ਜਸਕਰਨ ਦਾ ਇੰਤਜ਼ਾਰ ਕਰਨ ਲੱਗੀ ਅਤੇ ਉਹ ਉੱਥੇ ਹੀ ਕੁਰਸੀ 'ਤੇ ਬੈਠੀ-ਬੈਠੀ ਸੌਂ ਗਈ। ਸ਼ਾਮ ਨੂੰ ਜਦੋਂ ਜਸਕਰਨ ਆਇਆ, ਰਣਜੀਤ ਕੌਰ ਨੇ ਪੁੱਛਿਆ, ਜਸਕਰਨ, ਅੱਜ ਤੂੰ ਖਾਣਾ ਖਾਣ ਕਿਉਂ ਨਹੀਂ ਆਇਆ ਅਤੇ ਮੈਂ ਤੁਹਾਨੂੰ 50 ਫੋਨ ਕੀਤੇ ਹੋਣਗੇ, ਤੁਸੀਂ ਇੱਕ ਵਾਰ ਵੀ ਫੋਨ ਨਹੀਂ ਚੁੱਕਿਆ। ਜਸਕਰਨ ਕਹਿੰਦਾ, ਮੰਮੀ, ਮੇਰਾ ਫੋਨ ਸਾਈਲੈਂਟ ਸੀ। ਤਾਂ ਰਣਜੀਤ ਕੌਰ ਕਹਿੰਦੀ, ਬੇਟਾ, ਬਾਅਦ ਵਿੱਚ ਤਾਂ ਦੇਖਿਆ ਹੀ ਹੋਵੇਗਾ, ਫਿਰ ਫੋਨ ਕਰ ਦਿੰਦਾ। ਜਸਕਰਨ ਕਹਿੰਦਾ ਹੈ, ਮੰਮੀ, ਘਰੇ ਆਉਂਦਿਆਂ ਹੀ ਤੂੰ ਸ਼ੁਰੂ ਹੋ ਜਾਂਦੀ ਹੈ, ਬੰਦਾ ਥੱਕਿਆ ਹਾਰਾ ਸਾਰਾ ਦਿਨ ਦਾ ਆਉਂਦਾ ਹੈ ਅਤੇ ਤੂੰ ਫੋਨ ਨਹੀਂ ਕੀਤਾ, ਫੋਨ ਉਠਾ ਲਿਆ ਹੁੰਦਾ। ਕੀ ਕਿਹੜੀ ਐਮਰਜੈਂਸੀ ਸੀ, ਨਹੀਂ ਕੀਤਾ ਤਾਂ ਮਤਲਬ ਬਿਜ਼ੀ ਹੋਵਾਂਗਾ ਤਾਂ ਹੀ ਨਹੀਂ ਕੀਤਾ, ਤੂੰ ਵੀ ਨਾ ਛੋਟੀਆਂ-ਛੋਟੀਆਂ ਗੱਲਾਂ ਦਾ ਬਤੰਗੜ ਬਣਾਉਂਦੀ ਹੈ। ਰਣਜੀਤ ਕੌਰ ਕਹਿੰਦੀ, ਨਹੀਂ ਪੁੱਤ, ਇਹ ਨਹੀਂ ਹੈ, ਮੈਂ ਖਾਣਾ ਬਣਾ ਕੇ ਰੱਖਿਆ ਹੋਇਆ ਸੀ। ਤਾਂ ਹਰਮਨ ਕਹਿੰਦੀ, ਫਿਰ ਕੀ, ਰੱਖਿਆ ਸੀ ਤਾਂ ਠੀਕ ਹੈ ਨਾ, ਨਹੀਂ ਆਏ ਸਾਡੀ ਮਰਜ਼ੀ। ਰਣਜੀਤ ਕੌਰ ਕਹਿੰਦੀ, ਬਹੂ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਤਾਂ ਹਰਮਨ ਕਹਿੰਦੀ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹਾਂ, ਸਾਡਾ ਨਵਾਂ-ਨਵਾਂ ਵਿਆਹ ਹੋਇਆ ਹੈ ਤਾਂ ਅਸੀਂ ਕੀ ਰੋਜ਼-ਰੋਜ਼ ਘਰੇ ਆ ਕੇ ਹੀ ਖਾਣਾ ਖਾਂਦੇ ਰਹਾਂਗੇ? ਸਾਡੀ ਆਪਣੀ ਜ਼ਿੰਦਗੀ ਨਹੀਂ ਹੈ, ਸਾਡੀ ਆਪਣੀ ਲਾਈਫ ਨਹੀਂ ਹੈ? ਸਾਡਾ ਮਨ ਕੀਤਾ ਅਸੀਂ ਬਾਹਰ ਖਾਣਾ ਖਾਣ ਲਈ ਚਲੇ ਗਏ, ਹੁਣ ਤੁਹਾਨੂੰ ਉਸ ਵਿੱਚ ਵੀ ਕੋਈ ਦਿੱਕਤ ਹੈ? ਰਣਜੀਤ ਕੌਰ ਕਹਿੰਦੀ, ਨਹੀਂ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਭਲਾ ਮੈਨੂੰ ਕੀ ਦਿੱਕਤ ਹੋਵੇਗੀ, ਪਰ ਜੇ ਕਮ ਸੇ ਕਮ ਤੁਸੀਂ ਮੈਨੂੰ ਦੱਸ ਦਿੰਦੇ ਤਾਂ ਮੈਂ ਖਾਣਾ ਤਾਂ ਖਾ ਲੈਂਦੀ, ਸਾਰਾ ਦਿਨ ਭੁੱਖੀ ਬੈਠੀ ਰਹੀ। ਮਾਂ ਜੀ, ਹੁਣ ਇਹ ਤਾਂ ਤੁਸੀਂ ਗਲਤ ਕਰ ਰਹੇ ਹੋ, ਇਸ ਤਰ੍ਹਾਂ ਤਾਂ ਤੂੰ ਸਾਡੇ ਪਤੀ ਪਤਨੀ ਦੇ ਵਿੱਚ ਅੜ ਰਹੀ ਹੈ, ਇਹ ਕੀ ਤਰੀਕਾ ਹੈ, ਤੂੰ ਆਪਣਾ ਖਾਣਾ ਖਾ ਪੀ ਕੇ ਸੌਂ ਜਾਇਆ ਕਰ, ਸਾਡੇ ਚੱਕਰ ਵਿੱਚ ਨਾ ਪੈ।" ਨੂੰਹ ਦੀਆਂ ਤਿੱਖੀਆਂ ਗੱਲਾਂ ਸੁਣ ਕੇ ਸਵੇਰ ਤੋਂ ਭੁੱਖੀ ਪਿਆਸੀ ਰਣਜੀਤ ਕੌਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਸਨੇ ਜਸਕਰਨ ਵੱਲ ਦੇਖਿਆ। ਇਸ ਤਰ੍ਹਾਂ ਲੱਗਿਆ ਜਿਵੇਂ ਜਸਕਰਨ ਨੂੰ ਕੋਈ ਫ਼ਰਕ ਹੀ ਨਹੀਂ ਪਿਆ। ਉਸਨੇ ਕਿਹਾ, "ਸਹੀ ਤਾਂ ਕਹਿ ਰਹੀ ਹੈ ਮੰਮੀ ਹਰਮਨ, ਸੁਬਾਹ ਤੋਂ ਭੁੱਖੀ ਪਿਆਸੀ ਰਹਿਣ ਦੀ ਕੀ ਜ਼ਰੂਰਤ ਸੀ, ਖਾਣਾ ਖਾ ਲੈਂਦੀ, ਅਸੀਂ ਆਉਂਦੇ ਤਾਂ ਖਾ ਲੈਂਦੇ।" ਹੁਣ ਤਾਂ ਜੋ ਰਣਜੀਤ ਕੌਰ ਨੂੰ ਥੋੜ੍ਹੀ ਬਹੁਤੀ ਉਮੀਦ ਬਚੀ ਸੀ, ਉਹ ਵੀ ਖ਼ਤਮ ਹੋ ਗਈ। ਮਤਲਬ ਪੁੱਤ ਨੂੰ ਵੀ ਕੋਈ ਫ਼ਰਕ ਨਹੀਂ ਪੈਂਦਾ ਕਿ ਮਾਂ ਸਵੇਰ ਦੀ ਭੁੱਖੀ ਹੈ। ਉਹਨਾਂ ਦੋਨਾਂ ਦੇ ਇੰਤਜ਼ਾਰ ਵਿੱਚ ਮੇਰਾ ਪਿਆਰ, ਮੇਰੀ ਚਿੰਤਾ ਇਹਨਾਂ ਦੋਨਾਂ ਨੂੰ ਦਿਖਾਈ ਨਹੀਂ ਦੇ ਰਹੀ, ਬਲਕਿ ਉਹ ਦੋਨੇ ਤਾਂ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ ਜਿਵੇਂ ਮੈਂ ਉਹਨਾਂ ਲਈ ਮੁਸੀਬਤ ਹਾਂ। ਹੁਣ ਸਾਰਾ ਦਿਨ ਘਰ ਦੇ ਵਿੱਚ ਇਹੀ ਹੁੰਦਾ ਸੀ, ਮਨ ਕਰਦਾ ਤਾਂ ਪੁੱਤ ਨੂੰ ਆਉਂਦੇ ਜਾਂ ਨਹੀਂ ਤਾਂ ਬਾਹਰ ਹੀ ਖਾ ਲੈਂਦੇ। ਹੁਣ ਰਣਜੀਤ ਕੌਰ ਨੇ ਹੌਲੀ-ਹੌਲੀ ਇਕੱਲੇ ਖਾਣ ਦੀ ਆਦਤ ਪਾ ਲਈ ਸੀ ਤੇ ਆਪਣੀ ਧੀ ਨੂੰ ਜਦੋਂ ਵੀ ਕੁਝ ਕਹਿੰਦੀ ਤਾਂ ਉਹ ਜਸਕਰਨ ਨਾਲ ਗੱਲ ਕਰਦੀ ਤਾਂ ਜਸਕਰਨ ਉਲਟਾ ਸਿੱਧਾ ਜਵਾਬ ਦੇ ਦਿੰਦੀ, "ਦੀਦੀ, ਹੁਣ ਅਸੀਂ ਇੱਥੇ ਨੌਕਰੀ ਕਰੀਏ ਜਾਂ ਘਰ ਬੈਠ ਕੇ ਔਰਤਾਂ ਵਾਲੀਆਂ ਖੇਡਾਂ ਖੇਡੀਏ? ਅਤੇ ਵੈਸੇ ਵੀ ਤੂੰ ਉੱਥੇ ਕੀ ਦੇਖਿਆ, ਜਿੰਨਾ ਤੈਨੂੰ ਦੱਸਿਆ ਜਾਂਦਾ ਹੈ ਤੈਨੂੰ ਤਾਂ ਓਨਾ ਹੀ ਸੁਣੇਗਾ। ਨਾ ਸਾਡੀ ਕੋਈ ਗੱਲ ਸੁਣੇਗੀ, ਨਾ ਤੂੰ ਸਮਝੇਗੀ। ਜੇ ਤੂੰ ਗੱਲ ਸੁਣੇਗੀ ਤਾਂ ਸਿਰਫ਼ ਆਪਣੀ ਮਾਂ ਦੀ।" ਬੜੀ ਬਦਤਮੀਜ਼ੀ ਨਾਲ ਹਰਮਨ ਕਹਿੰਦੀ, ਪਰ ਜਸਕਰਨ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਮੇਰੀ ਭੈਣ ਨਾਲ ਇਸ ਤਰ੍ਹਾਂ ਗੱਲ ਨਾ ਕਰ। ਹੌਲੀ-ਹੌਲੀ ਹਾਲਾਤ ਇਹੋ ਜਿਹੇ ਹੋ ਗਏ ਕਿ ਹਰਮਨ ਜੇ ਘਰੇ ਖਾਣਾ ਖਾਂਦੀ ਤਾਂ ਸਾਰਾ ਖਾਣਾ ਖਿਲਾਰ ਕੇ ਉੱਠ ਜਾਂਦੀ। ਬਿਲਕੁਲ ਵੀ ਸਾਫ਼ ਨਾਮ ਦੀ ਚੀਜ਼ ਨਹੀਂ ਸੀ, ਸਫ਼ਾਈ ਨਾਮ ਦੀ ਚੀਜ਼ ਨਹੀਂ ਸੀ ਉਸਦੇ ਕੋਲ। ਅਤੇ ਜਦੋਂ ਰਣਜੀਤ ਕੌਰ ਉਸ ਨੂੰ ਟੋਕਦੀ ਤਾਂ ਉਸ ਵੇਲੇ ਕਹਿੰਦੀ, "ਤੂੰ ਘਰੇ ਹੀ ਤਾਂ ਹੈ, ਤੂੰ ਕਰ ਲੈਣਾ, ਮੇਰੇ ਕੋਲ ਟਾਈਮ ਨਹੀਂ ਹੈ ਕਿ ਮੈਂ ਘਰ ਦੇ ਕੰਮ ਕਰਦੀ ਫਿਰਾਂ।" ਹਰਮਨ ਦੀ ਗੱਲ ਸੁਣ ਕੇ ਰਣਜੀਤ ਕੌਰ ਸੋਚ ਵਿੱਚ ਪੈ ਜਾਂਦੀ ਕਿ ਜਿਸ ਪਰਿਵਾਰ ਨੂੰ, ਜਿਨ੍ਹਾਂ ਬੱਚਿਆਂ ਨੂੰ ਉਸਨੇ ਇਕੱਲੇ ਪਾਲ-ਪੋਸ ਕੇ ਆਪਣੇ ਪੈਰਾਂ 'ਤੇ ਖੜ੍ਹਾ ਕਰ ਦਿੱਤਾ, ਅੱਜ ਉਹੀ ਉਹਨਾਂ ਦੀ ਨੌਕਰ ਬਣ ਗਈ ਹੈ। ਆਖ਼ਰ ਰਣਜੀਤ ਕੌਰ ਦਾ ਵੀ ਕੋਈ ਆਪਣਾ ਆਤਮ-ਸਨਮਾਨ ਸੀ। ਨੂੰਹ ਦੀਆਂ ਆਏ ਦਿਨ ਬਦਤਮੀਜ਼ੀਆਂ ਵਾਲੀਆਂ ਗੱਲਾਂ ਅਤੇ ਪੁੱਤ ਦਾ ਚੁੱਪ ਰਹਿਣਾ ਰਣਜੀਤ ਕੌਰ ਨੂੰ ਬਹੁਤ ਦੁਖੀ ਕਰਦਾ ਸੀ।
ਉਸ ਨੂੰ ਅਹਿਸਾਸ ਹੋਣ ਲੱਗਿਆ ਕਿ ਹੁਣ ਉਸ ਦੇ ਪੁੱਤ ਨੂੰ ਕੋਈ ਜ਼ਰੂਰਤ ਨਹੀਂ ਹੈ ਉਸ ਦੀ। ਰਣਜੀਤ ਕੌਰ ਸੋਚਣ ਲੱਗੀ, ਮੈਂ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰ ਦਿੱਤੀਆਂ। ਇਸ ਲਈ ਅਗਲੇ ਦਿਨ ਬਿਨਾਂ ਦੱਸੇ ਹੀ ਉਹ ਘਰ ਛੱਡ ਕੇ ਚਲੀ ਗਈ ਅਤੇ ਕਿਰਾਏ 'ਤੇ ਘਰ ਲੈ ਲਿਆ। ਉੱਥੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੇ ਹੋਏ ਆਪਣਾ ਖਰਚਾ ਆਰਾਮ ਨਾਲ ਕੱਢ ਲੈਂਦੀ ਸੀ। ਸ਼ਾਮ ਨੂੰ ਜਦੋਂ ਜਸਕਰਨ ਘਰ ਆਇਆ ਤਾਂ ਮਾਂ ਨੂੰ ਫੋਨ ਕੀਤਾ। ਜਿਵੇਂ ਹੀ ਰਣਜੀਤ ਕੌਰ ਨੇ ਫੋਨ ਚੁੱਕਿਆ ਤਾਂ ਜਸਕਰਨ ਉਸ ਨੂੰ ਗੁੱਸੇ ਨਾਲ ਕਹਿੰਦਾ, ਮੰਮੀ, ਇਹ ਕੀ ਤਰੀਕਾ ਹੈ, ਛੋਟੀ ਬੱਚੀ ਹੈ ਤੂੰ, ਪਰੇਸ਼ਾਨ ਕਰਕੇ ਰੱਖ ਦਿੱਤਾ ਤੂੰ ਸਾਨੂੰ, ਬਿਨਾਂ ਦੱਸੇ ਘਰੋਂ ਗਾਇਬ ਹੋ ਗਈ। ਇੰਨੀ ਵੀ ਸਮਝ ਨਹੀਂ ਹੈ, ਜੇ ਕਿਤੇ ਜਾਣਾ ਹੀ ਹੈ ਤਾਂ ਕਮ ਸੇ ਕਮ ਦੱਸ ਕੇ ਜਾਂਦੀ, ਜਿੱਥੇ ਮੈਂ ਪਰੇਸ਼ਾਨ ਹੋ ਰਿਹਾ ਹਾਂ, ਇੱਥੇ ਮੈਂ ਪਰੇਸ਼ਾਨ ਹੋ ਰਿਹਾ ਹਾਂ। ਰਣਜੀਤ ਕੌਰ ਕਹਿੰਦੀ, ਜਸਕਰਨ, ਅੱਜ ਤੱਕ ਤੂੰ ਪਰੇਸ਼ਾਨ ਨਹੀਂ ਹੋਇਆ ਆਪਣੀ ਮਾਂ ਦੇ ਲਈ, ਅੱਜ ਕਿਉਂ ਪਰੇਸ਼ਾਨ ਹੋ ਰਿਹਾ ਹੈ? ਜਿਵੇਂ ਅੱਗੇ ਆਪਣੀ ਘਰਵਾਲੀ ਦੇ ਨਾਲ ਬਿਜ਼ੀ ਰਹਿੰਦਾ ਸੀ, ਅੱਜ ਵੀ ਰਹਿ, ਤੈਨੂੰ ਮਾਂ ਦੀ ਕੀ ਜ਼ਰੂਰਤ ਹੈ? ਮੈਂ ਇੱਥੇ ਹੀ ਖੁਸ਼ ਹਾਂ ਅਤੇ ਆਪਣੇ ਦਿਲ ਨੂੰ ਸਮਝਾ ਲਿਆ ਹੈ ਕਿ ਮੈਂ ਇਕੱਲੀ ਹੀ ਇਸ ਦੁਨੀਆ 'ਤੇ ਹਾਂ, ਮੇਰਾ ਕੋਈ ਨਹੀਂ ਹੈ। ਕਹਿੰਦੇ ਹੋਏ ਰਣਜੀਤ ਕੌਰ ਨੇ ਫੋਨ ਕੱਟ ਦਿੱਤਾ। ਰੁਪਿੰਦਰ ਨਾਲ ਤਾਂ ਜਸਕਰਨ ਅਤੇ ਹਰਮਨ ਗੱਲ ਕਰਦੇ ਹੀ ਨਹੀਂ ਸੀ। ਰੁਪਿੰਦਰ ਦੇ ਵਿਆਹ ਨੂੰ 4 ਸਾਲ ਹੋ ਗਏ ਸੀ। ਇਹਨਾਂ 4 ਸਾਲਾਂ ਵਿੱਚ ਇੱਕ ਵਾਰ ਵੀ ਜਸਕਰਨ ਰੁਪਿੰਦਰ ਨੂੰ ਮਿਲਣ ਨਹੀਂ ਆਇਆ ਸੀ, ਨਾ ਹੀ ਉਸ ਨੂੰ ਆਪਣੇ ਕੋਲ ਬੁਲਾਉਂਦਾ ਸੀ, ਨਾ ਹੀ ਰੱਖੜੀ, ਨਾ ਕੋਈ ਦਿਨ ਤਿਉਹਾਰ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸਦੀ ਕੋਈ ਭੈਣ ਹੀ ਨਹੀਂ ਹੈ। ਕਿਰਾਏ ਦੇ ਘਰ ਵਿੱਚ ਆਉਣ ਤੋਂ ਬਾਅਦ ਰਣਜੀਤ ਕੌਰ ਨੇ ਰੁਪਿੰਦਰ ਨੂੰ ਬੁਲਾਇਆ। ਜਦੋਂ ਰੁਪਿੰਦਰ ਆਈ ਤਾਂ ਉਸਨੇ ਆਪਣੀ ਮਾਂ ਦੀ ਜ਼ਰੂਰਤ ਦਾ ਸਾਰਾ ਸਮਾਨ ਖਰੀਦ ਕੇ ਦੇ ਦਿੱਤਾ ਅਤੇ ਰਸੋਈ ਦਾ ਰਾਸ਼ਨ ਤੱਕ ਵੀ ਲਿਆ ਦਿੱਤਾ। ਰੁਪਿੰਦਰ ਧੀ ਹੋਣ ਦੇ ਨਾਲ-ਨਾਲ ਇੱਕ ਪੁੱਤ ਦਾ ਵੀ ਫਰਜ਼ ਨਿਭਾ ਰਹੀ ਸੀ ਅਤੇ ਪੁੱਤ ਅੱਜ 10 ਦਿਨ ਹੋ ਗਏ ਸੀ ਇੱਕ ਦਿਨ ਵੀ ਪਲਟ ਕੇ ਦੁਬਾਰਾ ਫੋਨ ਨਹੀਂ ਕੀਤਾ। ਉੱਪਰੋਂ ਲੰਮੇ-ਲੰਮੇ ਮੈਸੇਜ ਉਸਨੇ ਆਪਣੀ ਮਾਂ ਨੂੰ ਕੀਤੇ ਕਿ ਮੰਮੀ, ਤੂੰ ਆਪਣੀ ਮਰਜ਼ੀ ਨਾਲ ਘਰ ਛੱਡ ਕੇ ਗਈ ਹੈ, ਆਪਣੀ ਮਰਜ਼ੀ ਨਾਲ ਹੀ ਆਏਂਗੀ। ਅਸੀਂ ਤੇਰੇ ਅੱਗੇ ਪਿੱਛੇ ਨੱਕ ਗੋਡੇ ਨਹੀਂ ਰਗੜਾਂਗੇ। ਤੂੰ ਸਾਨੂੰ ਲੋਕਾਂ ਦੇ ਸਾਹਮਣੇ ਬੇਇੱਜ਼ਤ ਕਰਨ ਲਈ ਗਈ ਹੈ। ਨਾ ਅਸੀਂ ਲੋਕਾਂ ਤੋਂ ਡਰਦੇ ਹਾਂ, ਨਾ ਹੀ ਤੇਰੀਆਂ ਇਹਨਾਂ ਹਰਕਤਾਂ ਨੂੰ ਮੰਨਦੇ ਹਾਂ। ਇਸ ਲਈ ਜਦੋਂ ਤੱਕ ਜੀਅ ਕਰੇ ਰਹਿ, ਜਦੋਂ ਜੀਅ ਭਰ ਗਿਆ ਤਾਂ ਉਹ ਵਾਪਸ ਆਪਣੇ ਘਰ ਆ ਜਾਈਂ। ਇਹ ਬਿਲਕੁਲ ਨਾ ਸੋਚਣਾ ਕਿ ਜਸਕਰਨ ਆ ਕੇ ਤੈਨੂੰ ਮਨਾ ਕੇ ਲੈ ਜਾਵੇਗਾ। ਨਾ ਜਸਕਰਨ ਨੇ ਕੱਢਿਆ ਹੈ, ਨਾ ਹੀ ਜਸਕਰਨ ਤੈਨੂੰ ਮਨਾਵੇਗਾ। ਇੰਨਾ ਲੰਮਾ ਚੌੜਾ ਮੈਸੇਜ ਪੜ੍ਹਨ ਤੋਂ ਬਾਅਦ ਰਣਜੀਤ ਕੌਰ ਵੈਸੇ ਹੀ ਟੁੱਟ ਗਈ ਸੀ। ਇੱਕ ਵਾਰ ਵੀ ਪੁੱਤ ਨੂੰ ਮਾਂ ਦੇ ਦਰਦ ਦਾ ਅਹਿਸਾਸ ਨਹੀਂ ਹੋਇਆ। ਅੱਜ 8 ਮਹੀਨੇ ਹੋ ਗਏ ਸੀ ਰਣਜੀਤ ਕੌਰ ਨੂੰ ਇੱਥੇ ਆਏ ਹੋਏ। ਇਹਨਾਂ 8 ਮਹੀਨਿਆਂ ਵਿੱਚ ਇੱਕ ਦਿਨ ਇੱਕ ਦਿਨ ਮਦਰਸ ਡੇ ਆਇਆ। ਜਦੋਂ ਅੱਜ ਇਹ ਪਹਿਲਾ ਮਦਰਸ ਡੇ ਇਹੋ ਜਿਹਾ ਸੀ ਜਿਸ ਵਿੱਚ ਰਣਜੀਤ ਕੌਰ ਇਕੱਲੀ ਸੀ। ਅੱਜ ਦੇ ਦਿਨ ਵੀ ਉਸ ਦੇ ਪੁੱਤ ਨੇ ਉਸ ਨੂੰ ਯਾਦ ਨਹੀਂ ਕੀਤਾ, ਉਸ ਨੂੰ ਫੋਨ ਵੀ ਨਹੀਂ ਕੀਤਾ ਤੇ ਨਾ ਕਿਤੇ ਉਸ ਨੂੰ ਆਸ ਸੀ ਕਿ ਉਸ ਦਾ ਪੁੱਤ ਜ਼ਰੂਰ ਆਏਗਾ, ਪਰ ਇਹ ਆਸ ਵੀ ਖੋਖਲੀ ਨਿਕਲੀ। ਪੁੱਤ ਤਾਂ ਆਪਣੀ ਘਰਵਾਲੀ ਦੀ ਮਾਂ ਦੇ ਨਾਲ ਮਦਰਸ ਡੇ ਸੈਲੀਬ੍ਰੇਟ ਕਰ ਰਿਹਾ ਸੀ, ਉਸ ਨੂੰ ਪਾਰਟੀ ਦੇ ਰਿਹਾ ਸੀ ਅਤੇ ਜਾਣ ਬੁੱਝ ਕੇ ਦੋਨਾਂ ਨੇ ਸਟੇਟਸ ਵੀ ਲਗਾ ਰੱਖਿਆ ਸੀ ਤਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗੇ ਕਿ ਉਸਦੇ ਜਾਣ ਤੋਂ ਬਾਅਦ ਉਸਦੀ ਜ਼ਿੰਦਗੀ ਵਿੱਚ ਕੋਈ ਫਰਕ ਨਹੀਂ ਪਿਆ। ਰੁਪਿੰਦਰ ਵੀ ਅੱਜ ਸਾਰਾ ਦਿਨ ਆਪਣੀ ਮਾਂ ਨੂੰ ਲੈ ਕੇ ਪਰੇਸ਼ਾਨ ਰਹੀ। ਮਾਂ ਤੋਂ ਦੂਰ ਸੀ, ਕੁਝ ਕਰ ਵੀ ਨਹੀਂ ਸਕਦੀ ਸੀ। ਇਸ ਲਈ ਵਾਰ-ਵਾਰ ਫੋਨ 'ਤੇ ਗੱਲਾਂ ਕਰਕੇ ਉਸਦਾ ਮਨ ਬਹਿਲਾਉਣ ਦੀ ਕੋਸ਼ਿਸ਼ ਕਰਦੀ ਰਹੀ। ਕਹਿੰਦੇ ਆ, ਧੀਆਂ ਮਾਂ ਦਾ ਦਰਦ ਜ਼ਿਆਦਾ ਸਮਝਦੀਆਂ ਨੇ। ਰੁਪਿੰਦਰ ਨੂੰ ਜਸਕਰਨ 'ਤੇ ਗੁੱਸਾ ਆ ਰਿਹਾ ਸੀ, ਪਰ ਉਹ ਕਰ ਵੀ ਕੀ ਸਕਦੀ ਸੀ, ਕਿਉਂਕਿ ਉਸਨੇ ਖੁਦ ਹੀ ਉਸਨੂੰ ਪਹਿਲਾਂ ਹੀ ਛੱਡ ਰੱਖਿਆ ਸੀ। ਹੁਣ ਉਸਨੇ ਮਾਂ ਨੂੰ ਛੱਡ ਦਿੱਤਾ। ਰੁਪਿੰਦਰ ਨੇ ਉੱਥੋਂ ਹੀ ਹੋਈ ਮਾਂ ਲਈ ਕੇਕ ਆਰਡਰ ਕਰ ਦਿੱਤਾ ਅਤੇ ਵੀਡੀਓ ਕਾਲ 'ਤੇ ਹੀ ਕੇਕ ਕਟਵਾ ਕੇ ਮਦਰਸ ਡੇ ਵਿਸ਼ ਕਰ ਦਿੱਤਾ। ਧੀ ਨਾਲ ਗੱਲਾਂ ਕਰਕੇ ਰਣਜੀਤ ਕੌਰ ਨੂੰ ਕੁਝ ਸਕੂਨ ਮਿਲ ਰਿਹਾ ਸੀ, ਪਰ ਮਨ ਦੀ ਤਕਲੀਫ਼ ਜੋ ਸੀ ਉਹ ਤਾਂ ਸੀ ਹੀ। ਰਾਤ ਦੇ 8 ਵੱਜ ਗਏ, 9 ਵੱਜ ਗਏ, ਤਾਂ ਜਸਕਰਨ ਆਇਆ ਤੇ ਨਾ ਹੀ ਉਸਦਾ ਫੋਨ ਆਇਆ। ਆਖਰ 'ਤੇ ਰਣਜੀਤ ਕੌਰ ਦੁਖੀ ਹੋ ਕੇ ਸੌਣ ਲਈ ਕਮਰੇ ਵਿੱਚ ਚਲੀ ਗਈ। ਅਚਾਨਕ ਡੋਰ ਬੈਲ ਵੱਜੀ। ਰਣਜੀਤ ਕੌਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਜਿੰਨੇ ਬੱਚਿਆਂ ਨੂੰ ਉਹ ਟਿਊਸ਼ਨ ਪੜ੍ਹਾਉਂਦੀ ਸੀ, ਉਹ ਬੱਚੇ ਕਰੀਬ 15 ਜਾਣੇ ਖੜ੍ਹੇ ਸੀ, ਹੱਥ ਵਿੱਚ ਕੇਕ, ਕੋਲਡ ਡਰਿੰਕ ਦੀ ਬੋਤਲ ਲੈ ਕੇ। ਇਹ ਸਾਰੇ ਰਣਜੀਤ ਕੌਰ ਦੇ ਗੁਆਂਢੀ ਸੀ, ਨਾਲ ਉਹਨਾਂ ਦੇ ਪੇਰੈਂਟਸ ਵੀ ਸੀ, ਜੋ ਰੁਪਿੰਦਰ ਅਤੇ ਜਸਕਰਨ ਦੀ ਉਮਰ ਦੇ ਹੀ ਸੀ। ਉਹ ਘਰ ਤੋਂ ਦੂਰ ਰਹਿ ਕੇ ਨੌਕਰੀ ਕਰਦੇ ਸੀ, ਇਸ ਲਈ ਮਾਂ ਕੋਲ ਨਹੀਂ ਸੀ। ਮਾਂ ਨੂੰ ਤਾਂ ਉਹਨਾਂ ਨੇ ਫੋਨ 'ਤੇ ਹੀ ਵਿਸ਼ ਕਰ ਦਿੱਤਾ ਸੀ। ਰਣਜੀਤ ਕੌਰ ਤੋਂ ਬੱਚਿਆਂ ਨੂੰ ਮਾਂ ਵਰਗਾ ਪਿਆਰ ਮਿਲਦਾ ਸੀ, ਇਸ ਲਈ ਉਹ ਰਣਜੀਤ ਕੌਰ ਨੂੰ ਮਦਰਸ ਡੇ ਵਿਸ਼ ਕਰਨ ਆਏ ਸੀ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਉਵੇਂ ਹੀ ਸਾਰੇ ਇਕੱਠੇ ਬੋਲਣ ਲੱਗੇ, "ਹੈਪੀ ਮਦਰਸ ਡੇ।" ਇੱਕਦਮ ਨਾਲ ਸਰਪ੍ਰਾਈਜ਼ ਹੋ ਗਈ ਸੀ ਰਣਜੀਤ ਕੌਰ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਇੱਕ ਸਾਈਡ 'ਤੇ ਖੜ੍ਹੀ ਹੋ ਕੇ ਵਾਰੀ-ਵਾਰੀ ਨਾਲ ਕਰਕੇ ਸਾਰੇ ਉਸ ਦਾ ਘਰ ਅੰਦਰ ਆ ਗਏ। ਜਿਸ ਨੂੰ ਜਿੱਥੇ ਜਗ੍ਹਾ ਮਿਲੀ, ਉੱਥੇ ਹੀ ਬੈਠ ਗਏ। ਕੋਈ ਸੋਫੇ 'ਤੇ ਬੈਠ ਗਿਆ, ਕੋਈ ਸਟੂਲ 'ਤੇ ਬੈਠ ਗਿਆ ਤੇ ਕੋਈ ਫਰਸ਼ 'ਤੇ ਹੇਠਾਂ ਹੀ ਬੈਠ ਗਿਆ।
ਰਣਜੀਤ ਕੌਰ ਦਾ ਸਾਰਾ ਘਰ ਭਰ ਗਿਆ। ਟੇਬਲ 'ਤੇ ਕੇਕ ਰੱਖਿਆ ਗਿਆ, ਕੋਲਡ ਡਰਿੰਕ ਲਿਆਂਦੀ ਗਈ। ਰਣਜੀਤ ਕੌਰ ਨੂੰ ਬਿਠਾ ਕੇ ਸਾਰਿਆਂ ਨੇ ਕੇਕ ਕਟਵਾਇਆ, ਮਦਰਸ ਡੇ ਵਿਸ਼ ਕੀਤਾ, ਡਾਂਸ ਕੀਤਾ, ਥੋੜ੍ਹੀ ਦੇਰ ਹਾਸਾ ਮਜ਼ਾਕ ਹੋਇਆ। ਸੁਬਾਹ ਤੋਂ ਜਾ ਕੇ ਹੁਣ ਰਣਜੀਤ ਕੌਰ ਦੇ ਚਿਹਰੇ 'ਤੇ ਥੋੜ੍ਹਾ ਹਾਸਾ ਆਇਆ ਸੀ। ਸਾਰਿਆਂ ਨੇ ਬਹੁਤ ਇੰਜੋਏ ਕੀਤਾ ਅਤੇ ਫੋਨ 'ਤੇ ਉਹਨਾਂ ਨੇ ਵੀਡੀਓ ਬਣਾ ਲਈ। ਜਾਂਦੇ-ਜਾਂਦੇ ਰਣਜੀਤ ਕੌਰ ਨੇ ਸਾਰਿਆਂ ਨੂੰ ਰੋਕਦੇ ਹੋਏ thank you ਕਿਹਾ। ਸਾਰਿਆਂ ਨੇ ਇਕੱਠੇ ਕਿਹਾ, ਨਹੀਂ, ਆਹ ਤੇ ਤੁਸੀਂ ਸਾਡੇ ਮਾਂ ਵਰਗੇ ਹੋ, ਸਾਨੂੰ thanks ਕਹਿਣ ਦੀ ਕੋਈ ਜ਼ਰੂਰਤ ਨਹੀਂ। ਤੁਹਾਡੇ ਚਿਹਰੇ 'ਤੇ ਖੁਸ਼ੀ ਦੇਖ ਕੇ ਸਾਨੂੰ ਬਹੁਤ ਸਕੂਨ ਮਿਲ ਰਿਹਾ ਹੈ। ਸਾਰਿਆਂ ਦੇ ਜਾਣ ਤੋਂ ਬਾਅਦ ਰਣਜੀਤ ਕੌਰ ਨੇ ਖੁਸ਼ੀ-ਖੁਸ਼ੀ ਆਪਣੀ ਧੀ ਨੂੰ ਫੋਨ ਕੀਤਾ ਤੇ ਕਿਹਾ, ਰੁਪਿੰਦਰ ਬੇਟਾ, ਤੈਨੂੰ ਪਤਾ ਹੈ ਅੱਜ ਕੀ ਹੋਇਆ? ਸਵੇਰ ਤੋਂ ਅੱਖਾਂ ਵਿੱਚ ਜਿਸ ਪੁੱਤ ਦਾ ਇੰਤਜ਼ਾਰ ਕਰ ਰਹੀ ਸੀ ਉਹ ਤਾਂ ਨਹੀਂ ਆਇਆ, ਪਰ ਇੱਥੇ ਜਸਕਰਨ ਵਰਗੇ ਹੀ ਚਾਰ-ਪੰਜ ਬੱਚੇ ਇਹੋ ਜਿਹੇ ਸੀ ਜੋ ਮੈਨੂੰ ਮਾਂ ਵਰਗਾ ਪਿਆਰ ਦੇ ਰਹੇ ਸੀ। ਉਹਨਾਂ ਦੀਆਂ ਪਤਨੀਆਂ ਅਤੇ ਬੱਚੇ, ਪੂਰਾ ਪਰਿਵਾਰ ਆਇਆ। ਪਤਾ ਹੈ ਉਹ ਕਈ ਕੇਕ, ਕੋਲਡ ਡਰਿੰਕ ਲੈ ਕੇ ਆਏ। ਰਾਤ ਨੂੰ ਮੈਨੂੰ ਸਰਪ੍ਰਾਈਜ਼ ਕਰ ਦਿੱਤਾ, ਮਦਰਸ ਡੇ ਵਿਸ਼ ਕਰਨ ਆਏ ਸੀ। ਇੱਕ ਗੱਲ ਦੱਸਾਂ, ਜਦੋਂ ਤੱਕ ਮੈਂ ਉਹਨਾਂ ਦੇ ਨਾਲ ਹੀ ਸੀ ਓਨੇ ਟਾਈਮ ਤੱਕ ਮੈਨੂੰ ਜਸਕਰਨ ਦੀ ਯਾਦ ਹੀ ਭੁੱਲ ਗਈ ਸੀ। ਮੈਂ ਇੱਕ ਗੱਲ ਤਾਂ ਸਮਝ ਗਈ ਹਾਂ ਕਿ ਖੂਨ ਦੇ ਰਿਸ਼ਤੇ ਹੀ ਆਪਣੇ ਨਹੀਂ ਹੁੰਦੇ। ਜੇ ਪਿਆਰ ਵਿਵਹਾਰ ਚੰਗਾ ਹੋਵੇ ਤਾਂ ਜਸਕਰਨ ਵਰਗੇ ਨਾ ਜਾਣੇ ਕਿੰਨੇ ਬੱਚੇ ਪੁੱਤ ਬਣ ਕੇ ਮੇਰੇ ਨਾਲ ਖੜ੍ਹੇ ਹੋ ਜਾਣ। ਮੇਰੇ ਫਲੋਰ 'ਤੇ ਹੀ ਵਧੀਆ ਫੈਮਿਲੀ ਰਹਿੰਦੀ ਹੈ। ਇਹ ਸਾਰੇ ਮੈਨੂੰ ਮਾਂ ਵਰਗਾ ਪਿਆਰ ਦਿੰਦੇ ਆ, ਤਾਂ ਫਿਰ ਭਲਾ ਮੈਂ ਉਸ ਪੁੱਤ ਲਈ ਕਿਉਂ ਰੋਵਾਂ ਜੋ ਮੈਨੂੰ ਪੁੱਛਦਾ ਤੱਕ ਨਹੀਂ। ਬੇਟਾ, ਮੇਰੀ ਚਿੰਤਾ ਨਾ ਕਰ, ਇਹਨਾਂ ਨਾਲ ਰਹਿ ਕੇ ਸੱਚਮੁੱਚ ਮੈਨੂੰ ਬਹੁਤ ਸਕੂਨ ਮਿਲਦਾ ਹੈ। ਮੈਂ ਇੱਥੇ ਖੁਸ਼ ਹਾਂ। ਤੂੰ ਆਏਂਗੀ ਤਾਂ ਮੈਂ ਸਾਰਿਆਂ ਨੂੰ ਤੈਨੂੰ ਵੀ ਮਿਲਾਵਾਂਗੀ। ਕਹਿੰਦੇ ਹੋਏ ਰਣਜੀਤ ਕੌਰ ਰੋ ਪਈ। ਮਾਂ, ਮੈਂ ਵੀ ਮਿਲਣਾ ਹੈ ਇਹਨਾਂ ਸਾਰਿਆਂ ਨੂੰ। ਇਹ ਤਾਂ ਮੈਨੂੰ ਵੀ ਨਵੀਂ ਫੈਮਿਲੀ ਮਿਲ ਗਈ ਹੈ। ਮੰਮੀ, ਇੱਕ ਕੰਮ ਕਰ, ਸਾਰੀਆਂ ਫੋਟੋ ਤੇ ਸਾਰੇ ਵੀਡੀਓ ਵੀ ਮੈਨੂੰ ਭੇਜ ਅਤੇ ਤੂੰ ਵੀ ਸਟੇਟਸ ਲਗਾ ਤਾਂ ਕਿ ਜਿਨ੍ਹਾਂ ਨੇ ਤੈਨੂੰ ਦੁਖੀ ਕਰਨ ਲਈ ਇਹ ਸਵੇਰ ਦਾ ਸਟੇਟਸ ਲਗਾ ਰੱਖਿਆ ਹੈ, ਆਪਾਂ ਦੋਵੇਂ ਹੀ ਲਗਾਵਾਂਗੇ ਤਾਂ ਕਿ ਉਹਨਾਂ ਨੂੰ ਵੀ ਅਹਿਸਾਸ ਹੋਵੇ ਕਿ ਸਾਨੂੰ ਵੀ ਉਹਨਾਂ ਦੀ ਬੇਰੁਖੀ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਰਣਜੀਤ ਕੌਰ ਕਹਿੰਦੀ, ਸਹੀ ਕਹਿੰਦੀ ਹੈ ਤੂੰ, ਰੁਕ ਮੈਂ ਭੇਜਦੀ ਹਾਂ। ਮੈਂ ਖੁਦ ਵੀ ਲਗਾਵਾਂਗੀ ਉਹਨਾਂ ਨੇ ਮੇਰੀ ਖੁਸ਼ੀ ਦਾ ਖਿਆਲ ਰੱਖਿਆ, ਮੇਰੇ ਲਈ ਇੰਨਾ ਕੁਝ ਕੀਤਾ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ। ਮੈਂ ਲਗਾਵਾਂਗੀ ਬੇਟਾ। ਮੇਰੀ ਧੀ, ਮੈਂ ਲਗਾਵਾਂਗੀ ਅਤੇ ਜਦੋਂ ਜਸਕਰਨ ਨੂੰ ਕੋਈ ਫਰਕ ਨਹੀਂ ਪੈਂਦਾ ਤਾਂ ਜਸਕਰਨ ਆਪਣੀ ਦੁਨੀਆ ਵਿੱਚ ਖੁਸ਼ ਰਹੇ ਅਤੇ ਮੈਂ ਆਪਣੀ ਦੁਨੀਆ ਵਿੱਚ ਖੁਸ਼ ਹਾਂ। ਸਵੇਰ ਤੋਂ ਬਾਅਦ ਰਾਤ ਨੂੰ ਸੌਂਦੇ-ਸੌਂਦੇ ਰਣਜੀਤ ਕੌਰ ਦੇ ਚਿਹਰੇ 'ਤੇ ਥੋੜ੍ਹੀ ਬਹੁਤ ਖੁਸ਼ੀ ਦਿਖਾਈ ਦਿੱਤੀ ਸੀ, ਜੋ ਚਿਹਰੇ ਤੋਂ ਕਿਤੇ ਗਾਇਬ ਹੋ ਚੁੱਕੀ ਸੀ। ਲੇਟੇ-ਲੇਟੇ ਉਹ ਵਾਰ-ਵਾਰ ਫੋਟੋਆਂ ਦੇਖਦੀ ਹੋਈ। ਇੰਨੇ ਸਾਰੇ ਬੱਚੇ ਆ ਕੇ ਉਸ ਨੂੰ ਸਪੈਸ਼ਲ ਡੇ ਵਿਸ਼ ਕਰ ਗਏ। ਉਹ ਆਪਣੇ ਆਪ ਨਾਲ ਹੀ ਗੱਲਾਂ ਕਰ ਰਹੀ ਸੀ, ਇੰਨੇ ਬੱਚਿਆਂ ਦੀ ਮਾਂ ਹਾਂ ਤਾਂ ਫਿਰ ਮੈਂ ਕਿਸੇ ਇੱਕ ਲਈ ਕਿਉਂ ਪਰੇਸ਼ਾਨ ਹੋਵਾਂ? ਮੇਰੇ ਕੋਲ ਤਾਂ ਇੰਨੇ ਬੱਚੇ ਨੇ, ਜੋ ਮੇਰਾ ਆਪਣਾ ਬੱਚਾ ਹੈ, ਜਿਸ ਨਾਲ ਮੇਰਾ ਖੂਨ ਦਾ ਰਿਸ਼ਤਾ ਹੈ। ਜਦੋਂ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਤਾਂ ਮੈਨੂੰ ਕਿਉਂ ਫਰਕ ਪਵੇਗਾ? ਜਦੋਂ ਉਹ ਕਿਸੇ ਨੂੰ ਆਪਣੀ ਮਾਂ ਮੰਨ ਸਕਦਾ ਹੈ ਤਾਂ ਮੈਂ ਭਲਾ ਕੇ ਕਿਸੇ ਹੋਰ ਨੂੰ ਆਪਣਾ ਬੱਚਾ ਕਿਉਂ ਨਹੀਂ ਮੰਨ ਸਕਦੀ? ਬਸ ਮਨ ਨੂੰ ਸੰਤੁਸ਼ਟੀ ਦਿੰਦੇ ਹੋਏ ਰਣਜੀਤ ਕੌਰ ਪਹਿਲੀ ਵਾਰ ਇੰਨੇ ਦਿਨਾਂ ਪਿੱਛੋਂ ਚੈਨ ਦੀ ਨੀਂਦ ਸੌਂ ਸਕੀ। ਉੱਧਰ ਰੁਪਿੰਦਰ ਵੀ ਖੁਸ਼ ਸੀ ਕਿ ਕਮ ਸੇ ਕਮ ਮੰਮੀ ਦਾ ਸਾਥ ਦੇਣ ਲਈ ਉੱਥੇ ਇੰਨੇ ਲੋਕ ਨੇ ਤਾਂ ਮੈਨੂੰ ਆਪਣੀ ਮਾਂ ਦੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਤਾਂ ਦੋਸਤੋ, ਜ਼ਿਆਦਾਤਰ ਆਪਣੇ ਹੀ ਖੂਨ ਦੇ ਰਿਸ਼ਤੇ ਧੋਖਾ ਦੇ ਜਾਂਦੇ ਨੇ। ਜੋ ਮੂੰਹ ਬੋਲੇ ਰਿਸ਼ਤੇ ਹੁੰਦੇ ਆ, ਜੋ ਅਣਜਾਣ ਲੋਕਾਂ ਤੋਂ ਬਣਾਇਆ ਗਿਆ ਰਿਸ਼ਤਾ ਹੁੰਦਾ ਹੈ, ਉਹ ਆਪਣਿਆਂ ਤੋਂ ਵੀ ਵੱਧ ਕੇ ਸਾਥ ਦਿੰਦੇ ਨੇ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।